ਪਤਾ ਕੀ ਕਹਿੰਦੇ ਨੇ ਇਹ ਨੌਜਵਾਨ? ਕਹਿੰਦੇ ਸਾਡਾ ਵੱਡਾ ਭਾਈ ਆ, ਬਾਪੂ ਕਹਿੰਦੇ ਸਾਡਾ ਪੁੱਤ ਆ, ਮਾਮਾ ਕਹਿੰਦੇ ਸਾਡਾ ਪੁੱਤ ਆ। ਇਸ ਕਰਕੇ ਜਦੋਂ ਬੰਦਾ ਰਾਜਗੱਦੀ ਦੇ ਬੰਦਾ ਫਿਰ ਉਦੋਂ ਭੁੱਲ ਜਾਂਦਾ, ਉਦੋਂ ਬੰਦਾ ਅਯਾਸ਼ੀ ਦੇ ਵਿੱਚ ਪੈ ਜਾਂਦਾ, ਨਸ਼ਿਆਂ 'ਚ ਪੈ ਜਾਂਦਾ। ਪਰ ਤੇਰੇ ਭਰਾ ਨੇ ਮੈਂਟਲੀ ਹਿਲਾਤੇ, ਤੂੰ ਫਿਕਰ ਨਾ ਕਰ, ਤੂੰ ਫਿਕਰ ਨਾ ਕਰ। ਜਿੱਥੇ ਪਹਿਲਾਂ ਇੱਕ ਬੋਤਲ ਪੈਂਦੀ, ਹੁਣ ਦੋ ਪੀਣੀਆਂ ਪੈਂਦੀਆਂ ਨੇ। ਪ੍ਰਵਾਸ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ। ਇਹਨਾਂ ਇਮੀਗ੍ਰੇਸ਼ਨ ਵਾਲੇ ਏਜੰਟਾਂ ਦਾ ਮੈਂ 70% ਦਾ ਸਾਫ਼ ਕਰਤੇ ਠੱਗ ਜੇ, 30% ਰਹਿ ਗਏ। ਇਹ ਜਿਹੜਾ ਮਾਫੀਆ ਨਾ, ਇਹ ਮਾਫੀਆ ਮੈਂ ਸਾਫ਼ ਅੱਧਾ ਦਾ ਕਰਤਾ, ਅੱਧਾ ਕਰਨਾ।
ਭਾਨੇ ਬਾਈ, ਦੀਪ ਸਿੱਧੂ ਪਹਿਲਾਂ ਵੀ ਗੱਲਬਾਤ ਜਦੋਂ ਕਰਦਾ ਸੀ ਵੀ ਐਵੇਂ ਦੀਆਂ ਗੱਲਾਂ ਕਰਦਾ ਜਿਹੜੇ ਲੋਕ ਹੁਣ ਸੁਣਦੇ ਨੇ, ਪਹਿਲਾਂ ਉਹਦੀ ਜੱਜਮੈਂਟ ਨਹੀਂ ਲਾਈ, ਜਾਂ ਹੁਣ ਕਹਿੰਦੇ ਨੇ ਬਾਈ ਦੀਪ ਸਿੱਧੂ ਬਹੁਤ ਸੱਚੀਆਂ ਗੱਲਾਂ ਕਹਿੰਦਾ ਸੀ।
ਜੋ ਰਾਜਨੀਤਿਕ ਲੀਡਰ ਮਰਦਾ, ਉਹਨੂੰ ਲੋਕ ਗਾਲਾਂ ਕੱਢਦੇ ਨੇ ਨਾ ਵੀ ਚੰਗਾ ਵਧੀਆ ਹੋਇਆ ਮਰ ਗਿਆ, ਖਹਿੜਾ ਛੁੱਟਿਆ। ਅੱਜ ਦੀਪ ਚਲਿਆ ਗਿਆ ਸਾਡੇ ਤੋਂ, ਉਹਨੂੰ ਦੁਨੀਆ ਲੋਕ ਕਿਵੇਂ ਨੌਜਵਾਨ ਯਾਦ ਕਰਦੇ ਨੇ। ਪੰਜਾਬ ਦਾ ਨੌਜਵਾਨ ਗੱਲ ਕਰਦਾ, ਚੱਲ ਵੀ ਡਿਬਰੂਗੜ੍ਹ ਦੇ ਜੇਲ੍ਹਾਂ 'ਚ, ਚੱਲ ਵੀ ਉਹ ਜੇਲ੍ਹ ਦੇ ਵਿੱਚ, ਚੱਲ ਉਹ ਤੇ NSA, ਚੱਲ ਪਰਚਾ ਪਾ, ਤੁਸੀਂ ਆਹ ਕੰਮਾਂ ਤੇ ਆ ਗਏ ਯਾਰ। ਪੰਜਾਬ ਦੇ ਉੱਪਰ ਇਹ ਬਾਰਡਰ ਬਣਾਉਂਦੇ ਨੇਗੇ। ਇਹੋ ਜਿਹਾ ਕੋਈ ਤਾਂ ਸਾਡੇ ਨਾਲ ਪਾਕਿਸਤਾਨ ਵਾਲੇ ਨਹੀਂ ਕਰਦੇ ਜਿਹੋ ਜਿਹਾ ਕੁਛ ਤੁਸੀਂ ਕਰ ਰਹੇ ਹੋ। ਤੁਸੀਂ ਸਾਡੇ ਨਾਲ ਕੀ ਕਰ ਰਹੇ ਹੋ? ਤੁਸੀਂ ਸਾਡੇ ਮੂਹਰੇ ਗੋਲੀਆਂ ਤਾਣੀ ਖੜ੍ਹੇ ਹੋ, ਤੁਸੀਂ ਸਾਡੇ ਮੂਹਰੇ ਬੰਦੂਕਾਂ ਤਾਣੀ ਖੜ੍ਹੇ ਹੋ। ਤਸ਼ੱਦਦ ਇਹ ਹਿਸਾਬ ਲਾ ਲਾ, ਤਸ਼ੱਦਦ ਦੀ ਗੱਲ ਕਹਿਣਾ ਵੀ ਸਾਡੀ ਕੌਮ ਬੰਦ ਬੰਦ ਕੱਟੇ ਗਏ। ਮੈਨੂੰ ਕੀ ਹੈ, ਮੈਨੂੰ ਹੋਰ ਤਸ਼ੱਦਦ ਕਰ ਲੈਣਗੇ। ਮੈਂ ਚਰਨਜੀਤ ਚੰਨੀ ਨੂੰ ਪਿੰਡ ਦੇ ਵਿੱਚ ਘੇਰ ਲਿਆ, ਘੇਰਿਆ ਹੋਇਆ, ਮੈਂ ਕਿਹਾ ਸਵਾਲਾਂ ਦੇ ਜਵਾਬ ਦੇ ਕੇ ਜਾ।
ਠੀਕ ਹੈ।
ਪਰ ਉਹ ਬੰਦੇ ਨੇ, ਮੈਂ ਬਾਹਰ ਆ ਕੇ ਵੀਡੀਓ ਦੇਖੀਆਂ, ਉਹ ਬੰਦੇ ਨੇ ਬਹੁਤ ਵਧੀਆ ਗੱਲ ਕੀਤੀ। ਉਹ ਬੰਦੇ ਨੇ ਇਹ ਗੱਲ ਕੀਤੀ ਯਾਰ, ਕਹਿੰਦਾ ਲੋਕਤੰਤਰ ਦੁਆਰਾ ਅਧਿਕਾਰ ਆ ਸਵਾਲ ਪੁੱਛਣ ਦਾ। ਉਹ ਬੰਦੇ ਦੀ ਮੈਂ ਇੰਨਾ ਕੁਛ ਉਹਦੇ ਖਿਲਾਫ ਦੇ ਬੰਦੇ ਦੇ ਬੋਲਿਆ, ਉਹ ਬੰਦੇ ਨੂੰ ਇੰਨਾ ਮੈਂ ਵਿਰੋਧ ਕੀਤਾ, ਬਾਦਲਾਂ ਨੇ ਵਿਰੋਧ ਕੀਤਾ, ਪਰ ਇਹ ਸਾਰੀਆਂ ਹੱਦਾਂ ਟੱਪ ਗਏ ਯਾਰ, ਹਨਾ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਸ਼ੰਭੂ ਬਾਰਡਰ ਤੇ ਬਾਈ ਭਾਨਾ ਸਿੱਧੂ ਪਹੁੰਚਿਆ, ਸੋ ਪਹੁੰਚਿਆ, ਸੰਬੋਧਨ ਵੀ ਕੀਤਾ, ਸਪੀਚ ਵੀ ਕੀਤੀ ਆ। ਸੋ ਸਾਡੇ ਨਾਲ ਬਾਈ ਭਾਨਾ ਸਿੱਧੂ ਮੌਜੂਦ ਆ।
ਬਾਈ ਤੇ ਪਾਸ ਪੈਸੇ ਲਾਵਾਂਗਾ ਬਾਈ ਪੁਆਧ ਵਾਲੇ ਯਾਦ ਰੱਖੀ ਬਾਈ।
ਭਾਨੇ ਬਾਈ ਸਿਹਤ
ਆਹ ਨੌਜਵਾਨਾਂ ਦੀ ਗੱਲ ਸੁਣ, ਇਹ ਪਤਾ ਕੀ ਕਹਿੰਦੇ ਨੇ ਮੈਨੂੰ, ਅਰੇ ਬਾਈ ਸਾਡਾ ਭਰਾ, ਸਾਡਾ ਭਰਾ।
ਬਾਈ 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 ਪੁਆਧ ਵਾਲੇ ਆ ਵੀਰ, ਜਿੱਦਣ ਬਾਈ 3 ਤਰੀਕ ਵਿੱਚ ਇਕੱਠ ਦਾ ਨਾ ਵੀਰ, ਸਾਰੇ ਨਾਕੇ ਬਾਈ ਪਿੰਡਾਂ ਨੂੰ ਹੋ ਗਿਆ ਬਾਈ।
ਹਾਂਜੀ ਹਾਂਜੀ,
ਬਾਈ ਵਾ 3 ਗੱਡੀਆਂ ਲੈ ਗਏ ਤੇ ਮੇਰੇ ਪਿੰਡ ਕੀ ਬਾਈ, 15 ਜਣੇ ਗਏ ਤੇ ਬਾਈ।
ਠੀਕ ਹੈ,
ਇਹ ਚੀਜ਼ ਖੱਟੀ ਆ ਭਾਨੇ ਨੇ।
ਇੱਕ
ਬਾਪੂ ਇੱਕ ਮਿੰਟ, ਬਾਪੂ ਪਤਾ ਕੀ ਕਹਿੰਦੇ ਨੇ ਇਹ ਨੌਜਵਾਨ? ਕਹਿੰਦੇ ਸਾਡਾ ਵੱਡਾ ਭਾਈ ਆ, ਬਾਪੂ ਕਹਿੰਦੇ ਸਾਡਾ ਪੁੱਤ ਆ, ਮਾਮਾ ਕਹਿੰਦੇ ਸਾਡਾ ਪੁੱਤ ਆ।
ਠੀਕ ਹੈ।
ਇਸ ਕਰਕੇ ਇਹ ਆ ਵੀ ਇਹ ਲੋਕਾਂ ਦਾ ਪਿਆਰ ਜਿਹੜਾ ਹਨਾ ਮਿਲ ਰਿਹਾ
ਇੱਕ ਡਾਕ ਹੈ ਖੜੇ ਵੀਰ, ਇੱਕ ਡਾਕ ਹੈ।
ਬਿਲਕੁਲ ਭਾਨੇ ਬਾਈ, ਜਿਵੇਂ ਹਾਲਾਤ ਹੋਏ ਤੇ ਜਿਵੇਂ ਹਾਲਾਤ ਨਾਜ਼ੁਕ ਬਣੇ, ਤੇ ਇਹਦਾ ਮਤਲਬ ਇੱਕ ਪਿਆਰ ਨੇ ਬਹੁਤ ਵੱਡਾ ਸਾਥ ਦਿੱਤਾ ਤੁਹਾਡਾ।
ਮਾੜਾ। ਇਹ ਅਸਲ ਦੇ ਵਿੱਚ ਗੱਲ ਪਤਾ ਕੀ ਆ, ਜਿਹੋ ਜਿਹਾ ਬੰਦਾ ਬੀਜੂਗਾ ਉਹੋ ਜਿਹਾ ਵੱਢਣਾ ਪਊਗਾ, ਜਿਹੋ ਜਿਹਾ ਕਰਮ ਕਰੂਗਾ ਉਹੋ ਜਿਹਾ ਉਹਨੂੰ ਭੁਗਤਣਾ ਪਊਗਾ।
ਜੀ
ਮੈਂ ਮੇਰੇ ਭਰਾਵਾਂ ਲਈ, ਮੇਰੇ ਨੌਜਵਾਨਾਂ ਲਈ, ਮੇਰੇ ਪੰਜਾਬ ਦੇ ਲੋਕਾਂ ਲਈ ਕੋਈ ਮੈਂ ਅੱਜ ਦਾ ਨਹੀਂ ਲੜ ਰਿਹਾ। ਕਿਸਾਨੀ ਅੰਦੋਲਨ ਚੱਲਿਆ, ਮੈਂ ਗਿਣਵੇਂ ਚੁਣਵੇਂ ਵਾਰ ਪਿਛਲੀ ਵਾਰ ਘਰੇ ਗਿਆ, ਗਿਣਵੇਂ ਚੁਣਵੇਂ ਵਾਰ।
ਬਿਲਕੁਲ
ਇਸ ਤੋਂ ਬਾਅਦ ਤੈਂ ਤੇਰੇ ਭਰਾ ਨੂੰ ਟੋਲਾਂ ਤੇ ਲੜਦਾ ਦੇਖਿਆ ਹੋਣਾ, ਤੈਂ ਤੇਰੇ ਭਰਾ ਨੂੰ ਪਾਣੀਆਂ ਦੇ ਮੁੱਦੇ ਤੇ ਲੜਦਾ ਦੇਖਿਆ ਹੋਣਾ, ਘੱਲ ਖੋਦਿਆਂ ਨਹਿਰਾਂ ਦੇ ਲੱਖੇ ਬਾਈ ਨਾਲ, ਹਨਾ।
ਬਿਲਕੁਲ
ਤੇ ਪੰਜਾਬੀ ਬੋਲੀ ਲਈ ਪਰਚੇ ਪਵਾਏ ਨੇ, ਉੱਥੇ ਤਾਂ ਲੜਦਾ ਦੇਖਿਆ ਹੋਣਾ। ਤਾਂ ਤੇਰੇ ਭਰਾ ਨੂੰ ਕੌਮੀ ਇਨਸਾਫੀ ਮੋਰਚੇ 'ਤੇ ਮੈਂ ਮਹੀਨਾ ਬੈਠਾ ਰਿਹਾ।
ਜੀ।
ਜਿੰਨੇ ਵੀ ਮੋਰਚੇ ਚੱਲਦੇ, ਜਿੰਨੇ ਵੀ ਅੰਦੋਲਨ ਚੱਲਦੇ ਨੇ, ਮੈਂ ਉਹਨਾਂ ਦੇ ਵਿੱਚ ਮੇਰੀ ਹਾਜ਼ਰੀ ਹੁੰਦੀ ਹੈ।
ਠੀਕ ਹੈ।
ਇਸ ਕਰਕੇ ਆ ਪਿੱਛੇ ਜਿਹੜਾ ਚੱਲਿਆ, ਮੈਂ ਸਰਕਾਰਾਂ ਨੂੰ ਹਰ ਪੱਖ ਤੋਂ ਘੇਰਦਾ। ਆ ਪਿੱਛੇ ਜੇ ਇੱਕ ਟਰੈਵਲਿੰਗ ਏਜੰਟ ਵਾਲਾ ਮੁੱਦਾ ਚੱਲਿਆ, ਉਹਦੇ ਤੇ ਮੈਂ ਮਾਫੀਆ ਸੀ ਜਿਹੜਾ ਪੰਜਾਬ ਦਾ ਨਾ, ਲੀਡਰ ਕਹਿੰਦੇ ਨੇ ਕਿ ਪ੍ਰਵਾਸ ਪ੍ਰਵਾਸ, ਮੈਂ ਇਹ ਚੀਜ਼ ਨੂੰ ਸਮਝਿਆ ਵੀ ਸਮੱਸਿਆ ਕੀ ਹੈ। ਪ੍ਰਵਾਸ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ। ਇਹਨਾਂ ਇਮੀਗ੍ਰੇਸ਼ਨ ਵਾਲੇ ਏਜੰਟਾਂ ਦਾ ਮੈਂ 70% ਦਾ ਸਾਫ਼ ਕਰਤੇ ਠੱਗ ਜੇ, 30% ਰਹਿ ਗਏ। ਇਹ ਜਿਹੜਾ ਮਾਫੀਆ ਨਾ, ਇਹ ਮਾਫੀਆ ਮੈਂ ਸਾਫ਼ ਅੱਧਾ ਦਾ ਕਰਤਾ, ਅੱਧਾ ਕਰਨਾ, ਕਰੋੜਾਂ ਰੁਪਏ ਲੋਕਾਂ ਦਾ ਮੁੜਵਾਇਆ।
ਠੀਕ ਹੈ।
ਇਸ ਕਰਕੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਡਾ ਭਰਾ ਯਾਰ ਸਾਡੇ ਲਈ ਖੜ ਰਿਹਾ, ਤੇ ਇਹਨਾਂ ਲੋਕਾਂ ਨੇ ਇਹ ਮੁੱਲ ਮੋੜਤਾ, ਮੇਰੇ ਭਰਾਵਾਂ ਨੇ, ਮੇਰੇ ਵੀਰਾਂ ਨੇ, ਬਾਪੂਆਂ ਨੇ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਅਸਲ ਦੇ ਵਿੱਚ ਇੱਕ ਚੀਜ਼ ਦੇਖ ਲੈ, ਕਈ ਲੋਕ ਇਹ ਗੱਲ ਕਹਿੰਦੇ ਨੇਗੇ, ਕਈ ਲੋਕ ਮੈਨੂੰ ਸੋਸ਼ਲ ਮੀਡੀਆ ਤੇ ਉਲਟਾ ਸੁਲਟਾ ਗੱਲਾਂ ਬਣਾਉਣ ਲੱਗ ਜਾਂਦੇ ਨੇ ਨਾ।
ਜੀ।
ਭਾਨਾ ਕੁਛ ਨਹੀਂ, ਭਾਨੇ ਦੇ ਹੱਥ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਗੁਰੂ ਰਾਮਦਾਸ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫੜਿਆ ਹੋਇਆ। ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਹਨਾ।
ਠੀਕ ਹੈ।
ਇਸ ਕਰਕੇ ਆਹ ਟੁੱਟੀਆਂ ਭੱਜੀਆਂ ਗੱਲਾਂ ਜਿਹੜੇ ਸਰਕਾਰੀ ਚਮਚੇ ਦਲਾਲ ਨੇ, ਨਾ ਗੱਲਾਂ ਕਰਨ। ਉਸ ਪਰਮਾਤਮਾ ਨੇ ਬਾਂਹ ਫੜੀ ਹੋਈ ਹੈ, ਨਹਿਰਾਂ ਨੂਰਾਂ ਨੂੰ ਬੰਨ ਲੱਗਦੇ ਨੇ, ਦਰਿਆਵਾਂ ਨੂੰ ਬੰਨ ਨਹੀਂ ਲੱਗਦੇ। ਇਸ ਕਰਕੇ ਇਹੋ ਜਿਹੀਆਂ ਬੇਕਾਰ ਗੱਲਾਂ ਬਾਈ ਬਣ ਕੇ ਕਰਨੀਆਂ ਬੰਦ ਕਰ ਦਿਓ, ਹਨਾ।
ਠੀਕ ਹੈ।
ਮੈਂ ਕਹਿਣਾ ਵੀ ਅਸੀਂ ਆਪਸ ਦੇ ਵਿੱਚ ਨਾ, ਸਾਡੇ ਲੋਕਾਂ ਨੂੰ ਮੈਂ ਕੋਈ ਗੱਲ ਕਹਿਣਾ ਹੁੰਦਾ ਵੀ ਅਸੀਂ ਆਪਸ ਦੇ ਵਿੱਚ ਨਾ ਲੜੀਏ ਯਾਰ। ਅਸੀਂ ਆਪਸ ਦੇ ਵਿੱਚ ਲੜੀ ਜਾਂਦੇ ਹਾਂ ਬਾਈ, ਸਾਨੂੰ ਲੜਨਾ, ਸਾਡਾ ਅਸਲੀ ਦੁਸ਼ਮਣ ਕੌਣ ਹੈ? ਸਾਡਾ ਅਸਲੀ ਦੁਸ਼ਮਣ ਆ ਜਿਹੜੇ ਸਾਡੇ ਕੁਰਸੀਆਂ ਤੇ ਬੈਠੇ ਨੇ, ਰਾਜਨੀਤਿਕ ਲੋਕ ਨੇ, ਸਾਡੇ ਅਸਲੀ ਦੁਸ਼ਮਣ ਇਹ ਨੇਗੇ। ਵੋਟਾਂ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਬਾਅਦ ਚ ਗੱਲਾਂ ਕੁਝ ਹੋਰ ਹੁੰਦੀਆਂ ਨੇਗੀਆਂ। ਇਸ ਕਰਕੇ ਅਸੀਂ ਆਪਣਾ ਦੁਸ਼ਮਣ ਪਛਾਣੀਏ ਯਾਰ।
ਠੀਕ ਹੈ।
ਜਿਹੜੇ ਕੋਈ ਕਹਿੰਦਾ ਅਸੀਂ MSP ਦੇ ਦਾਂਗੇ 5 ਮਿੰਟਾਂ 'ਚ, ਕੋਈ ਜਿਹੜੀਆਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇਗੇ, ਅੱਜ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਦੇ ਪੂਰੇ ਉਤਰੇ ਕੀ? ਜਿਹੜੇ ਅਸਲੀ ਸਾਡੇ ਦੁਸ਼ਮਣ ਇਹ ਇਕੱਲੇ ਸਾਡੇ ਸੈਂਟਰ ਦੇ ਲੀਡਰ ਨਹੀਂ ਹੈਗੇ, ਸਾਡੇ ਪੰਜਾਬ ਦੇ ਲੀਡਰ ਵੀ ਅਸਲੀ ਦੁਸ਼ਮਣ ਨੇ। ਇਹ ਅਸਲੀ ਦੁਸ਼ਮਣ ਕਿਉਂ ਨੇਗੇ? ਅੱਜ ਸਾਡੇ ਉੱਪਰ ਇੰਨਾ ਕੁਝ ਸਾਡਾ ਸੈਂਟਰ ਸਰਕਾਰ ਕਰ ਰਹੀ ਹੈ, ਕੀ ਜਿਹੜੇ ਸਾਡੇ ਦੁਸ਼ਮਣ ਨੇ, ਇਹ ਸਾਡੇ ਪੰਜਾਬ ਦੇ ਲੀਡਰ ਨੇਗੇ, ਇਹ ਇੱਕ ਵਾਰੀ ਵੀ ਜਾ ਕੇ ਦਿੱਲੀ ਦੇ ਵਿੱਚ ਇਹਨਾਂ ਨੇ ਧਰਨਾ ਲਾਇਆ ਕਿਤੇ? ਇਹ ਜਾ ਕੇ ਇਹ ਗੱਲ ਕਹਿ ਨਹੀਂ ਸਕਦੇ ਬਾਈ, ਚੁਣੇ ਹੋਏ ਨੁਮਾਇੰਦੇ ਨੇਗੇ ਲੋਕਤੰਤਰ ਅਧਿਕਾਰ ਦੁਆਰਾ। ਇਹ ਜਾ ਕੇ ਦਿੱਲੀ ਦੇ ਵਿੱਚ 117 MLA ਬੈਠਣ, ਮੈਂ 92 ਦੀ ਗੱਲ ਨਹੀਂ ਕਰਦਾ, 17 ਦੇ 17 ਦੀ, 13 ਦੇ 13 MP ਬੈਠਣ, ਰਾਜ ਸਭਾ ਮੈਂਬਰ ਬੈਠਣ 17 ਨੇ, ਮੁੱਖ ਮੰਤਰੀ ਜਾਣ, ਇਹ ਜਾ ਕੇ ਨੈਸ਼ਨਲ ਮੀਡੀਆ ਨੂੰ ਦਿਖਾਉਣ ਵੀ ਸਾਡੇ ਕਿਸਾਨਾਂ ਦੇ ਉੱਪਰ ਗੋਲੇ ਕਿਉਂ ਦਾਗੇ ਜਾ ਰਹੇ ਨੇਗੇ।
ਬਿਲਕੁਲ। ਭਾਨੇ ਬਾਈ, ਦੀਪ ਸਿੱਧੂ ਪਹਿਲਾਂ ਵੀ ਗੱਲਬਾਤ ਜਦੋਂ ਕਰਦਾ ਸੀ ਵੀ ਐਵੇਂ ਦੀਆਂ ਗੱਲਾਂ ਕਰਦਾ ਜਿਹੜੇ ਲੋਕ ਹੁਣ ਸੁਣਦੇ ਨੇ, ਪਹਿਲਾਂ ਉਹਦੀ ਜੱਜਮੈਂਟ ਨਹੀਂ ਲਾਈ, ਜਾਂ ਹੁਣ ਕਹਿੰਦੇ ਨੇ ਬਾਈ ਦੀਪ ਸਿੱਧੂ ਬਹੁਤ ਸੱਚੀਆਂ ਗੱਲਾਂ ਕਹਿੰਦਾ ਸੀ।
ਦੇਖੋ ਬਾਈ, ਜਿਹੜਾ ਸਾਡਾ ਭਰਾ ਸਾਥੋਂ ਵਿਛੜ ਗਿਆ, ਉਹਦਾ ਬਹੁਤ ਵੱਡਾ ਘਾਟਾ ਜਿਹੜਾ ਪੂਰਾ ਨਹੀਂ ਹੋ ਸਕਦਾ, ਹਨਾ। ਇਸ ਕਰਕੇ ਜੋ ਨਾ ਤਾਂ ਅਸੀਂ ਉਹ ਭਰਾ ਵਰਗੇ ਬਣ ਸਕਦੇ ਹਨਾ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਉਹਦੀ ਸੋਚ ਤੇ ਚੱਲੀਏ, ਹਨਾ। ਜੇ ਅਸੀਂ ਉਹਦੀ ਸੋਚ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੇ ਉਹਦੀ ਸੋਚ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਅੱਜ ਸਾਨੂੰ ਵੀ ਉਲਟਾ ਸੁਲਟਾ ਕਈ ਵਾਰੀ ਬੋਲਣ ਲੱਗ ਜਾਂਦੇ ਨੇ ਸਾਡੇ ਭਰਾ।
ਜੀ।
ਇੱਕ ਚੀਜ਼ ਤੁਸੀਂ ਸਮਝੋ ਵੀ ਸਾਡਾ, ਮੈਂ ਉਹੀ ਗੱਲ ਕਹਿਣਾ ਵੀ ਸਾਡਾ ਦੁਸ਼ਮਣ ਕੌਣ ਆ? ਦੀਪ ਵੀ ਬਾਈ ਇਹ ਗੱਲ ਕਰਦਾ ਸੀ, ਅਸੀਂ ਦੁਸ਼ਮਣ ਨੂੰ ਪਛਾਣੀਏ, ਅਸੀਂ ਆਪਸ ਦੇ ਵਿੱਚ ਨਾ ਲੜੀਏ, ਹਨਾ। ਇਸ ਕਰਕੇ ਉਹ ਭਰਾ ਦਾ ਜਿਹੜਾ ਘਾਟਾ ਉਹ ਪੂਰਾ ਨਹੀਂ ਹੋ ਸਕਦਾ, ਹਨਾ। ਹੁਣ ਜਿਹੜਾ ਦੀਪ ਬਾਈ ਦੀ ਤਾਂ ਗੱਲ ਕੀਤੀ ਆ, ਹੁਣ ਇੱਕ ਚੀਜ਼ ਤੂੰ ਦੇਖ, ਵੀ ਦੋ ਤਰ੍ਹਾਂ ਦੇ ਲੀਡਰ ਹੁੰਦੇ ਨੇਗੇ। ਰਾਜਨੀਤਿਕ ਲੀਡਰ ਲੋਕਾਂ ਨੂੰ, ਜੋ ਰਾਜਨੀਤਿਕ ਲੀਡਰ ਮਰਦਾ ਉਹਨੂੰ ਲੋਕ ਗਾਲਾਂ ਕੱਢਦੇ ਨੇ ਨਾ ਵੀ ਚੰਗਾ ਵਧੀਆ ਹੋਇਆ ਮਰ ਗਿਆ, ਖੜਾ ਛੁੱਟਿਆ। ਅੱਜ ਦੀਪ ਚਲਾ ਗਿਆ ਸਾਡੇ ਤੋਂ, ਉਹਨੂੰ ਦੁਨੀਆ ਲੋਕ ਕਿਵੇਂ ਨੌਜਵਾਨ ਯਾਦ ਕਰਦੇ ਨੇਗੇ। ਇਹ ਹੁੰਦੀ ਆ ਲੋਕ ਲੀਡਰ ਦੀ ਕਮਾਈ। ਇਹ ਹੁੰਦੀ ਆ ਜੇ ਉਹਨੇ ਆਪਦੀ ਕੌਮ ਦੀ ਗੱਲ ਕੀਤੀ, ਪੰਥ ਦੀ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ, ਅੱਜ ਜਵਾਨੀ ਉਹਨੂੰ ਤਾਂ ਹੀ ਸਜਦਾ ਕਰਦੀ ਆ ਬਾਈ, ਹਨਾ? ਇਹ ਚੀਜ਼ ਹੁੰਦੀ ਆ। ਇਸ ਕਰਕੇ ਇਹ ਲੀਡਰ ਜਿਹੜੇ ਇਹ ਵੀ ਸਿੱਖਣ ਵੀ ਤੁਹਾਡੇ ਨਾਲ ਕੱਖ ਨਹੀਂ ਜਾਣਾ, ਤੁਸੀਂ ਮਰਨਾ ਹੈ, ਤੁਹਾਡੇ ਨਾਲ ਤੁਹਾਡਾ ਸਰੀਰ ਵੀ ਨਹੀਂ ਜਾਣਾ, ਉਹ ਵੀ ਮੱਚ ਜੂ, ਅੱਗ ਦੇ ਵਿੱਚ ਮੱਚ ਜੂ।
ਠੀਕ ਹੈ।
ਪਹਿਰਾ ਦਿਓ ਯਾਰ ਪੰਜਾਬ ਦੇ ਸਿਧਾਂਤਾਂ ਦੇ, ਪੰਜਾਬ ਲਈ ਲੜੋ, ਪੰਜਾਬ ਲਈ ਕੁਝ ਕਰੋ, ਹਨਾ?
ਜੀ।
ਤੁਸੀਂ ਪੰਜਾਬ ਲਈ ਲੜਨ ਦੀ ਬਜਾਏ ਜੋ ਕਿ ਪੰਜਾਬ ਦਾ ਨੌਜਵਾਨ ਗੱਲ ਕਰਦਾ, ਚੱਲ ਵੀ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ, ਚੱਲ ਵੀ ਉਹ ਜੇਲ੍ਹ ਦੇ ਵਿੱਚ, ਚੱਲ ਉਹ ਤੇ NSA, ਚੱਲ ਪਰਚਾ ਪਾ, ਤੁਸੀਂ ਆਹ ਕੰਮਾਂ ਤੇ ਆ ਗਏ ਯਾਰ। ਅਸੀਂ ਉਸੇ ਪੰਜਾਬ ਦੇ ਨੌਜਵਾਨ ਆ, ਅਸੀਂ ਉਸੇ ਧਰਤੀ ਦੇ ਨੌਜਵਾਨ ਆ। ਅਸੀਂ ਸਾਡੀ ਲੜਾਈ ਸਾਡੀ ਕਿਹਦੇ ਨਾਲ ਹੈ? ਸੈਂਟਰ ਗਵਰਨਮੈਂਟ ਹਮੇਸ਼ਾ ਤੋਂ ਹੁਣ ਆ ਜਿਹੜੇ ਸਾਡੇ ਨਾਲ ਸਲੂਕ ਕੀਤੇ ਜਾ ਰਹੇ ਨੇ, ਸਲੂਕ ਸਾਡੇ ਨਾਲ ਕਿਉਂ ਕੀਤੇ ਜਾ ਰਹੇ ਨੇਗੇ? ਅਸਲੀ ਇਸ ਦੇਸ਼ ਦਾ ਮਾਲਕ ਕੌਣ? ਅਸਲੀ ਇਸ ਦੇਸ਼ ਦਾ ਮਾਲਕ ਪੰਜਾਬ ਆ, ਪੰਜਾਬੀ ਨੇ ਅਸਲੀ ਇਸ ਦੇਸ਼ ਦੇ ਮਾਲਕ। ਉਹ ਕਿਵੇਂ ਮਾਲਕ ਨੇ ਬਾਈ ਜੀ? ਤੁਸੀਂ ਇੱਕ ਚੀਜ਼ ਸਮਝੋ, ਜਦੋਂ ਜਦੋਂ ਇੱਕ ਮਿੰਟ ਮੇਰੀ ਗੱਲ ਪੂਰੀ ਹੋ ਲੈਣ ਦੇ।
ਜਿਹੜੇ ਭਾਨੇ ਬਾਈ
ਜਦੋਂ ਜਦੋਂ ਦੇ ਵੀ ਦੇਸ਼ ਗੁਲਾਮ ਹੋਇਆ ਤਾਂ ਸਾਡੀ ਕੌਮ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਬੰਸ ਵਾਰ ਕੇ ਸਾਡੇ ਪਹਿਲੇ ਗੁਰੂ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਸਾਰੇ ਸਰਬੰਸ ਵਾਰ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਮੁਗਲਾਂ ਤੋਂ। ਫਿਰ ਜਦੋਂ ਜਦੋਂ ਵੀ ਧਾੜਵੀ ਚੜ੍ਹ ਕੇ ਆਏ, ਸਮੇਂ ਸਮੇਂ ਅਨੁਸਾਰ ਸਾਡੀ ਕੌਮ ਨੇ ਜਵਾਬ ਦਿੱਤਾ, ਹਨਾ, ਇਸ ਦੇਸ਼ ਤੇ ਚੜ੍ਹ ਕੇ ਆਏ। ਫਿਰ ਅੰਗਰੇਜ਼ਾਂ ਦੇ ਅਧੀਨ ਇਹ ਗੁਲਾਮ ਹੋ ਗਿਆ। ਫਿਰ ਅਸੀਂ ਇਸ ਦੇ 90% ਕੁਰਬਾਨੀਆਂ ਦੇ ਕੇ ਇਹਨੂੰ ਦੇਸ਼ ਨੂੰ ਆਜ਼ਾਦ ਕਰਾਇਆ। ਫਿਰ ਇਹ ਭੁੱਖਾ ਮਰਦਾ ਸੀ ਦੇਸ਼, ਫਿਰ ਅਸੀਂ ਅਨਾਜ ਦੇ ਭੰਡਾਰ ਭਰੇ ਪੰਜਾਬ ਨੇ। ਫਿਰ ਹੋਰਾਂ ਦੇਸ਼ਾਂ ਕੋਲੇ ਅਨਾਜ ਜਾ ਕੇ ਮੰਗਦਾ ਸੀ, ਆਰਥਿਕ ਅਵਸਥਾ 'ਚ ਹਿੱਸਾ ਪਾਇਆ। ਹੁਣ ਮੈਨੂੰ ਇਹ ਦੱਸੋ ਵੀ ਇਹ ਦੇਸ਼ ਦਾ ਅਸਲੀ ਮਾਲਕ ਕੌਣ ਹੋਇਆ? ਦੱਸੋ ਬਾਈ, ਪੰਜਾਬ ਹੋਇਆ ਕਿ ਨਹੀਂ ਹੋਇਆ? ਹੈ ਅਸਲੀ ਇਹ ਦੇਸ਼ ਦਾ ਮਾਲਕ ਪੰਜਾਬ ਆ। ਅੱਜ ਪੰਜਾਬ ਨੂੰ ਇੱਥੇ ਰੋਕਿਆ ਜਾ ਰਿਹਾ, ਪੰਜਾਬ ਨੂੰ ਰਾਜਧਾਨੀ ਜਾਣ ਦਾ ਅਧਿਕਾਰ ਨਹੀਂ ਹੈਗਾ, ਪੰਜਾਬ ਨੂੰ ਆਪਣੇ ਜਾ ਕੇ ਗਾਹਾਂ ਪੂਰੇ ਦੇਸ਼ ਦੇ ਵਿੱਚ ਜਾਣ ਦਾ ਅਧਿਕਾਰ ਨਹੀਂ, ਪੰਜਾਬ ਦੇ ਉੱਪਰ ਇਹ ਬਾਰਡਰ ਬਣਾਉਂਦੇ ਨੇਗੇ। ਇਹੋ ਜਿਹਾ ਕੋਈ ਤਾਂ ਸਾਡੇ ਨਾਲ ਪਾਕਿਸਤਾਨ ਵਾਲੇ ਨਹੀਂ ਕਰਦੇ ਜਿਹਾ ਕੁਝ ਤੁਸੀਂ ਕਰ ਰਹੇ ਹੋ। ਤੁਸੀਂ ਸਾਡੇ ਨਾਲ ਕੀ ਕਰ ਰਹੇ ਹੋ? ਤੁਸੀਂ ਸਾਡੇ ਮੂਹਰੇ ਗੋਲੀਆਂ ਤਾਣੀ ਖੜ੍ਹੇ ਹੋ, ਤੁਸੀਂ ਸਾਡੇ ਮੂਹਰੇ ਬੰਦੂਕਾਂ ਤਾਣੀ ਖੜ੍ਹੇ ਹੋ। ਅਸੀਂ ਤਾਂ ਇੰਨੀਆਂ ਕੁਰਬਾਨੀਆਂ ਦਿੱਤੀਆਂ ਨੇ। ਚੀਨ ਸਾਡੇ ਤੋਂ ਡਰਦਾ, ਚੀਨ ਸਾਡੇ ਤੋਂ ਘਬਰਾਉਂਦਾ ਨਹੀਂ, ਤੁਹਾਡੇ ਤਾਂ ਅੱਗੇ ਚੀਨ ਕਾਬਜ਼ ਹੋ ਜਾਊਗਾ। ਇਸ ਕਰਕੇ ਇਹ ਚੀਜ਼ ਨੂੰ ਸਮਝੋ, ਜੇ ਨਹੀਂ ਸਮਝੋਗੇ ਤਾਂ ਹਾਲਾਤ ਬੜੇ ਮਾੜੇ ਤੁਹਾਨੂੰ ਭੁਗਤਣੇ ਪੈਣਗੇ ਬੜਾ। ਫਿਰ ਜੇ ਪੰਜਾਬ ਨੇ ਸਿਰ ਤੋਂ ਹੱਥ ਚੱਕ ਲਿਆ, ਫਿਰ ਚੀਕਾਂ ਨਾ ਮਾਰੇ।
ਬਿਲਕੁਲ। ਬਾਕੀ ਮੀਟਿੰਗ ਨੂੰ ਕਿਵੇਂ ਦੇਖਦੇ ਹੋ? 4 ਮੀਟਿੰਗਾਂ ਹੋਈਆਂ ਨੇ, ਕੱਲ੍ਹ ਵਾਲੀ ਮੀਟਿੰਗ ਹੋਈ ਕਿ ਅਸੀਂ ਪ੍ਰਸਤਾਵ ਲਿਆਂਦਾ, ਸਰਕਾਰ ਨੇ ਇਹ ਕਰ ਦਾਂਗੇ, ਕਿਵੇਂ ਲੱਗਦਾ ਤੁਹਾਨੂੰ ਮੀਟਿੰਗ ਦਾ ਰਿਜ਼ਲਟ?
ਦੇਖੋ, ਜਦੋਂ ਜੰਗਾਂ ਯੁੱਧਾਂ ਚੱਲਦੀਆਂ ਨੇਗੀਆਂ, ਜਦੋਂ ਲੜਾਈਆਂ ਚੱਲਦੀਆਂ ਨੇਗੀਆਂ, ਆਪਾਂ ਫਿਲਮਾਂ ਵੀ ਦੇਖਦੇ ਹਾਂ, ਪੁਰਾਣੀਆਂ ਗੱਲਾਂ ਵੀ ਦੇਖਦੇ ਹਾਂ, ਘੋੜੇ ਆਉਂਦੇ ਹੁੰਦੇ ਨਾ ਉਧਰ ਉਧਰ ਹੀ ਆ ਕੇ ਵਿਚਾਲੇ ਗੱਲ ਕਰਦੇ ਹੁੰਦੇ ਨੇਗੇ। ਰਣਨੀਤੀ ਤਾਂ ਅਪਣਾਉਣੀ ਪੈਂਦੀ ਆ, ਹਨਾ। ਹੁਣ ਜੰਗਾਂ ਯੁੱਧਾਂ ਦੇ ਵਿੱਚ ਚੱਲਦੀਆਂ ਨੇ, ਉਧਰੋਂ ਤਾਂ ਫੌਜਾਂ ਵੀ ਤਿਆਰ ਖੜੀਆਂ ਨੇ ਇੱਧਰ, ਹਨਾ, ਉਧਰੋਂ ਟੇਬਲ ਟਾਕ ਵੀ ਚੱਲ ਰਹੀ ਆ।
ਠੀਕ ਹੈ,
ਇਸ ਕਰਕੇ ਮੀਟਿੰਗਾਂ ਇਹਨਾਂ ਨੂੰ ਅਸੀਂ ਭੱਜਣ ਨਹੀਂ ਦਿੰਦੇ ਕਿਸੇ ਪਾਸੇ ਵੀ, ਪਹਿਲਾਂ ਵੀ ਨਹੀਂ ਭੱਜਣ ਦਿੱਤਾ, ਹੁਣ ਵੀ ਨਹੀਂ ਭੱਜਣ ਦਿੰਦੇ।
ਠੀਕ ਹੈ
ਮੀਟਿੰਗਾਂ ਰਾਹੀਂ ਵੀ ਅਸੀਂ ਸਾਰੀਆਂ ਤਰੀਕਿਆਂ ਨਾਲ, ਜਿਵੇਂ ਹੁਣ ਇਸ ਤੋਂ ਬਾਅਦ ਜਿਵੇਂ ਇਹਨਾਂ ਸਾਡੇ ਨੂੰ ਸਾਨੂੰ ਸਾਰਿਆਂ ਨੂੰ ਨੌਜਵਾਨਾਂ ਨੂੰ ਹੋਕਾ ਆਊਗਾ ਵੀ ਅਸੀਂ ਲੰਘਣਾ ਅੱਗੇ, ਤਾਂ ਅਸੀਂ ਲੰਘਾਂਗੇ, ਸਾਰਾ ਕੁਝ ਕਰਾਂਗੇ।
ਜੀ,
ਪਰ ਹਜੇ ਅਸੀਂ ਦੇਖ ਰਹੇ ਹਾਂ ਵੀ ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ।
ਠੀਕ ਹੈ। ਬਾਕੀ ਇੱਕ ਹੋਕਾ ਤਾਂ ਆਇਆ ਕਿ 21 ਫਰਵਰੀ ਨੂੰ 11 ਵਜੇ ਸ਼ਾਂਤਮਈ ਤਰੀਕੇ ਨਾਲ ਕੂਚ ਕਰਨਾ ਦਿੱਲੀ ਨੂੰ, ਕਿਸਾਨਾਂ ਨੇ ਕਹਿਤਾ, ਉਸ ਦਿਨ ਫਿਰ ਕਰਨਾ ਕੂਚ ਜੀ।
ਹਾਂਜੀ, ਬਿਲਕੁਲ ਜੀ, ਹਾਂ ਬਿਲਕੁਲ ਜੀ, ਬਿਲਕੁਲ, ਹਾਂਜੀ ਬਿਲਕੁਲ ਕਰਾਂਗੇ ਜੀ, ਬਿਲਕੁਲ ਕੂਚ ਕਰਾਂਗੇ, ਅਸੀਂ ਜਾਵਾਂਗੇ ਅੱਗੇ, ਹਾਂਜੀ,
ਠੀਕ ਹੈ, ਠੀਕ ਹੈ। ਬਾਕੀ ਭਾਨੇ ਬਾਈ, ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਸਰਕਾਰ ਦੀ ਤੁਸੀਂ ਗੱਲਬਾਤ ਕੀਤੀ ਆ ਪਹਿਲਾਂ ਵੀ, ਜੇ ਕੇਂਦਰ ਦੀ ਗੱਲ ਕਰੀਏ, ਹਰ ਵਾਰ ਇਹ ਕੇਂਦਰ ਕਿਤੇ ਨਾ ਕਿਤੇ ਐਂਟੀ ਹੁੰਦੀ ਆ ਪੰਜਾਬ ਦੇ, ਜਾਂ ਪੰਜਾਬ 'ਚ ਜਿਹੜੀ ਵੀ ਸਰਕਾਰ ਬਣੇ। ਦੀਪ ਸਿੱਧੂ ਬਾਈ ਇਹ ਕਹਿੰਦਾ ਹੁੰਦਾ ਸੀ ਕਿ ਜੇ ਮੁੱਖ ਮੰਤਰੀ ਭਗਵੰਤ ਮਾਨ ਵੀ ਬਣ ਗਿਆ, ਉਹਨਾਂ ਵਾਸਤੇ ਵੀ ਉਹਨਾਂ ਨੇ ਕਈ ਗੱਲਾਂ ਕਹੀਆਂ ਸੀ।
ਸੁਣ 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 ਗੱਲ ਬਾਈ, ਇਹ ਜਿਹੜੀ ਦਿੱਲੀ ਹੈ, ਦਿੱਲੀ ਹਮੇਸ਼ਾ ਤੋਂ ਹੀ ਪੰਜਾਬ ਦੀ ਦੁਸ਼ਮਣ ਰਹੀ ਹੈ।
ਹਾਂਜੀ।
ਇੱਥੇ ਮੁਗਲ ਵੀ ਜਿਹੜੇ ਬੈਠੇ ਰਹੇ ਉਦੋਂ ਵੀ ਦੁਸ਼ਮਣ ਰਹੇ ਨੇ।
ਜੀ।
ਇਹ ਦਿੱਲੀ ਵਾਲੇ ਕਰਦੇ ਕੀ ਨੇਗੇ? ਇਹ ਦਿੱਲੀ ਵਾਲੇ ਨੇ ਹੁਣ ਵੀ ਉਹੀ ਕੰਮ ਕਰ ਰਹੇ ਨੇਗੇ। ਇਹਨਾਂ ਨੇ ਕੀ ਕਰਨਾ, ਪੰਜਾਬ ਦੇ ਉੱਪਰ ਇਹੋ ਜਿਹਾ ਕੁਝ ਕਰਕੇ ਪੂਰੇ ਦੇਸ਼ 'ਚ ਦਿਖਾਉਣਾ ਹੁੰਦਾ, ਪੰਜਾਬ ਨੂੰ ਇਹ ਵਰਤਦੇ ਨੇਗੇ।
ਠੀਕ ਹੈ।
ਪਰ ਸ਼ਰਮ ਤਾਂ ਇਹ ਤਾਂ ਸਾਡੇ ਦੁਸ਼ਮਣ ਦਿੱਲੀ ਵਾਲੇ ਤਾਂ ਹੈਗੇ ਹੀ ਹੈਗੇ ਨੇ, ਕਿਉਂਕਿ ਜਿਹੜੇ ਸੈਂਟਰ ਦੇ ਲੀਡਰ ਨੇਗੇ ਉਹਨਾਂ ਨੇ ਪੂਰੇ ਭਾਰਤ ਦੇ ਵਿੱਚ ਰਾਜਨੀਤੀ ਕਰਨੀ ਆ।
ਬਿਲਕੁਲ।
ਉਹਨਾਂ ਨੇ ਸਾਨੂੰ ਮਲੀਆ ਮੇਟ ਕਰਕੇ ਸਾਡੀਆਂ ਜਿਹੜੀਆਂ ਪੰਜਾਬ ਦੇ ਕੁਰਬਾਨੀਆਂ ਨੇ ਉਹ ਸਾਰਾ ਕੁਝ ਭੁੱਲ ਕੇ, ਜੋ ਪੰਜਾਬ ਦਾ ਇਸ ਟਾਈਮ ਆਰਥਿਕ ਅਵਸਥਾ ਦੇ ਵਿੱਚ ਹਿੱਸਾ ਉਹ ਸਾਰਾ ਕੁਝ ਭੁੱਲ ਕੇ ਇਹਨਾਂ ਨੇ ਸਾਨੂੰ ਸਾਡੇ ਤੇ ਇਹੋ ਜਿਹਾ ਕੁਛ ਹੀ ਸਾਰਾ ਕੁਝ ਕਰਨਾ ਹੁੰਦਾ ਵੀ ਅਸੀਂ ਪੂਰੇ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ। ਉਹੀ ਕੰਮਾਂ ਦੇ ਕੇਜਰੀਵਾਲ ਚੱਲ ਪਿਆ ਹਨਾ, ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਚੱਲਣਾ। ਪਰ ਸਮਝ ਇਹਨਾਂ ਨੂੰ ਆਉਣੀ ਚਾਹੀਦੀ ਹੈ ਵੀ ਅਸੀਂ ਕਿਉਂ ਉਸ ਦੇ ਅਸੀਂ ਹੱਥ ਠੋਕੇ ਬਣੇ ਹਾਂ, ਅਸੀਂ ਕਿਉਂ ਪੰਜਾਬ ਨੂੰ ਵੇਚੀ ਜਾਂਦੇ ਹਾਂ, ਅਸੀਂ ਕਿਉਂ ਦਲਾਲ ਬਣੇ ਹੋਏ ਹਾਂ ਦਿੱਲੀ ਦੇ। ਸ਼ਰਮ ਤਾਂ ਇਹਨਾਂ ਨੂੰ ਆਉਣੀ ਚਾਹੀਦੀ ਹੈ। ਇਹ ਚੀਜ਼ ਇਹ ਜੇ ਸਮਝ ਜਾਣ, ਜਾਂ ਹੁਣ ਜਿਵੇਂ ਪੰਜਾਬ ਦੇ ਨੌਜਵਾਨੀ ਜਾਗੀ ਹੈ, ਜਿਵੇਂ ਜਿਹੜਾ ਤਾਂ ਬਈ ਪੰਜਾਬ ਦੀ ਗੱਲ ਕਰੂ, ਨੈਸ਼ਨਲ ਪਾਰਟੀ ਕੋਈ ਵੀ ਹੈ, ਕੋਈ ਵੀ ਨੈਸ਼ਨਲ ਪਾਰਟੀ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਸਾਡਾ ਜੇ ਕੁਝ ਭਲਾ ਕਰ ਸਕਦਾ ਤਾਂ ਖੇਤਰੀ ਲੋਕ ਭਲਾ ਕਰ ਸਕਦੇ ਨੇ। ਨੈਸ਼ਨਲ ਪਾਰਟੀ ਤੁਸੀਂ ਕੋਈ ਉਮੀਦ ਨਾ ਰੱਖੀਏ, ਇਹ ਗੱਲ ਆ।
ਠੀਕ ਹੈ।
ਅਸੀਂ ਨੈਸ਼ਨਲ ਪਾਰਟੀ ਨੂੰ ਕਿਨਾਰਾ ਕਰੀਏ, ਇਹੋ ਜਿਹੇ ਲੀਡਰ ਚੁਣੀਏ ਜਿਹੜੇ ਅੱਖ ਦੇ ਵਿੱਚ ਅੱਖ ਪਾ ਕੇ ਵੀ ਪੰਜਾਬ ਦੀ ਗੱਲ ਕਰ ਸਕਣ।
ਠੀਕ ਹੈ। ਪਹੁੰਚੋ ਸ਼ੰਭੂ ਬਾਰਡਰ ਦਾ ਮਾਹੌਲ ਕਿਵੇਂ ਲੱਗਦਾ? ਨੌਜਵਾਨ ਰੁਕੇ ਹੋਏ ਨੇ ਕਿ ਰੁਕ ਜਾਓ ਹਜੇ ਕੋਈ ਗੱਲ ਨਹੀਂ, ਮੀਟਿੰਗਾਂ ਦਾ ਦੌਰ ਚੱਲ ਰਿਹਾ। ਨਹੀਂ, ਨੌਜਵਾਨ ਤਾਂ ਕਹਿ ਰਹੇ ਨੇ ਕਿ ਅਸੀਂ ਤਾਂ ਲੰਘ ਜਾਣਾ ਜੀ, ਸਾਈਡ ਤੇ ਕਰ ਦਾਂਗੇ ਬੈਰੀਕੇਡ।
ਦੇਖੋ ਬਾਈ ਜੀ, ਇਹ ਪੰਜਾਬ ਦੀ ਜਵਾਨੀ ਹੈ, ਇਹ ਕੋਈ ਹੋਰ ਸਟੇਟ ਦੀ ਜਵਾਨੀ ਤਾਂ ਹੈ ਨਹੀਂ ਗੀ, ਇਹ ਕੋਈ ਗੋਆ ਵਾਲੇ ਤਾਂ ਹੈ ਨਹੀਂਗੇ ਵੀ, ਜਾਂ ਕੋਈ ਹੋਰਾਂ ਵਾਲੇ ਤਾਂ ਹੈ ਨਹੀਂਗੇ, ਹੋਰ ਕਿਸੇ ਸਟੇਟਾਂ ਵਾਲੇ ਤਾਂ ਹੈ ਨਹੀਂਗੇ, ਹਨਾ।
ਜੀ। ਠੀਕ ਹੈ।
ਇਹ ਪੰਜਾਬ ਦੀ ਜਵਾਨੀ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਸ ਨੇਗੇ, ਠੀਕ ਹੈ ਨਾ ਜੀ ਗੱਲ।
ਠੀਕ ਹੈ।
ਇਹਨਾਂ ਦੇ ਖੂਨ ਇਹਨਾਂ ਦੇ ਨਾੜਾਂ ਦੇ ਵਿੱਚ ਵਗਦਾ ਬਾਈ ਜੀ, ਠੀਕ ਹੈ।
ਠੀਕ ਹੈ।
ਇਹ ਹੁਣ ਇਹਨਾਂ ਦੇ ਪੌਣ ਪਾਣੀ ਇਹੋ ਜਿਹਾ, ਇਹਨਾਂ ਨੂੰ ਗੁੜਤੀ ਇਹੋ ਜਿਹੀ ਮਿਲੀ ਹੋਈ ਹੈ। ਇਹਨਾਂ ਨੂੰ ਤਾਂ ਇਹ ਹਿਸਾਬ ਲਾ ਲਾ ਵੀ ਇਹ ਜਿਹਨਾਂ ਨੂੰ ਰੋਕੀ ਖੜੇ ਨੇਗੇ, ਜਦੋਂ ਕਿਹਾ ਵੀ ਆ ਗਿਆ ਵੀ ਖੋਲ੍ਹਤੀਆਂ ਡੋਰਾਂ, ਫੇਰ ਇਹ ਕਿੱਥੇ, ਇਹ ਉਹ ਨਹੀਂ ਹੈਗੇ, ਇਹ ਤਾਂ 1.25 ਲੱਖ ਸੇ ਇੱਕ ਲੜਾਊਂ ਆਲੀ ਵਾਲੇ ਨੇ, ਇਹ ਉਸ ਦੀ ਕੌਮ ਆ। ਇਸ
ਬੋਲੇ ਸੋ ਨਿਹਾਲ।
ਇੱਕ ਚੀਜ਼ ਮੈਂ ਜਵਾਨੀ ਨੂੰ ਲਾਸਟ ਤੇ ਕਹਿਣਾ ਚਾਹੁੰਦਾ, ਹੁਣ ਗੱਲਾਂ ਤੁਹਾਡੇ ਨਾਲ ਬਹੁਤ ਹੋ ਗਈਆਂ, ਵੀ ਪੰਜਾਬ ਦੇ ਉੱਪਰ ਹਮਲੇ ਬੜੇ ਕੋਝੇ ਨੇਗੇ, ਪੰਜਾਬ ਦੇ ਉੱਪਰ ਨਸ਼ੇ ਦੇ ਵਿੱਚ ਪੰਜਾਬ ਨੂੰ ਜਾਂ ਪ੍ਰਵਾਸ ਪੰਜਾਬ ਨੂੰ ਬਰਬਾਦ ਬਹੁਤ ਕੀਤਾ ਜਾ ਰਿਹਾ। ਜਵਾਨੀ ਨੂੰ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਨੌਜਵਾਨੋ, ਅਸੀਂ ਆਪਣਾ ਮੂਲ ਪਛਾਣੀਏ। ਸਾਡਾ ਮੂਲ ਕੀ ਹੈ? ਸਾਡਾ ਮੂਲ ਹੈਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ। ਅਸੀਂ ਉਹਦੇ ਸਿਧਾਂਤਾਂ 'ਤੇ ਚੱਲੀਏ, ਅਸੀਂ ਉਹਦੀ ਬਾਣੀ ਦੇ ਲੜ ਲੱਗੀਏ, ਅਸੀਂ ਸਿਮਰਨ ਦੇ ਲੜ ਲੱਗੀਏ, ਅਸੀਂ ਨਸ਼ਿਆਂ ਨੂੰ ਤਿਆਗੀਏ। ਨਸ਼ੇ ਸਾਨੂੰ ਬਹੁਤ ਬਰਬਾਦ ਕਰੀ ਜਾਂਦੇ ਨੇ। ਅਸੀਂ ਤਾਂ ਹੀ ਸਾਡੇ 'ਚ ਅਣਖਾਂ ਪੈਦਾ ਹੋਣਗੀਆਂ ਜਦੋਂ ਅਸੀਂ ਬਾਣੀ ਦੇ ਗੁਰੂ ਦੇ ਲੜ ਲੱਗਾਂਗੇ, ਤਾਂ ਹੀ ਅਸੀਂ ਲੜਾਂਗੇ।
ਠੀਕ ਹੈ।
ਇਹ ਮੇਰੀ ਜਵਾਨੀ ਨੂੰ ਮੈਸੇਜ ਆ, ਮੇਰਾ ਸੁਨੇਹਾ, ਆਪਾਂ ਉਸ ਗੁਰੂ ਦੇ ਲੜ ਲੱਗੀਏ, ਬਾਣੀ ਦੇ ਧਾਰਨੀ ਹੋਈਏ।
ਠੀਕ ਹੈ ਬਾਈ। ਪਰ ਇੱਕ ਇਸ ਵਾਰ ਗੱਲ ਵੱਡੀ ਇਹ ਆ ਕਿ ਸਰਕਾਰ ਨੇ ਵੀ ਸਿਸਟਮ ਇੰਨਾ ਉਹ ਕਰ ਰੱਖਿਆ ਵੀ ਬਹੁਤ ਸਿਕਿਉਰਿਟੀ ਲਾ ਰੱਖੀ ਆ, ਵੀ ਸਰਕਾਰ ਇਹ ਕਹਿ ਰਹੀ ਹੈ ਵੀ ਐਂਟਰ ਨਹੀਂ ਹੋਣ ਦੇਵਾਂਗੇ ਯਾਰ।
ਦੇਖੋ ਗੱਲ ਪਤਾ ਕੀ ਹੈ, ਸੁਣ ਸੁਣ,
ਸਿਕਿਉਰਿਟੀ ਜਿੰਨੀ ਮਰਜ਼ੀ ਲਾਈ ਹੋਵੇ ਵੀਰੇ, ਪਰ ਜੇ ਗੁਰੂ ਮਹਾਰਾਜ ਨੇ ਕਿਹਾ ਵੀ ਹਾਂ ਤੁਸੀਂ ਜਾਣਾ ਹੀ ਜਾਣਾ ਅੱਗੇ, ਬਸ ਐ ਤਾਂ ਫਿਰ ਐਂਡ ਲਾਵਾਂਗੇ ਵੀਰੇ।
ਆਹ ਗੱਲ ਆ, ਇਹ ਗੱਲ ਬਹੁਤ ਬਹੁਤ ਇੰਪੋਰਟੈਂਟ ਆ। ਸਾਡਾ ਮਾਲਕ ਕੌਣ ਆ?
ਜੀ।
ਜਿਹੜਾ ਇਹਨਾਂ ਨੇ ਇਹਨਾਂ ਦਾ ਕੋਈ ਮਾਲਕ ਨਹੀਂ ਹੈਗਾ।
ਹੂੰ ਹੂੰ
ਸਾਡਾ ਮਾਲਕ ਪਤਾ ਕੌਣ ਆ? ਸਾਡਾ ਮਾਲਕ ਹੈਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਹੂੰ
ਸਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਨੇਗੇ।
ਹੂੰ
ਉਹਨਾਂ ਨੇ ਗੁਰਤਾ ਗੱਦੀ ਦੇਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ।
ਜੀ,
ਸਾਡਾ ਗੁਰੂ ਆ, ਸਾਡੀ ਗਵਾਹੀ ਗੁਰੂ ਕਰਦਾ। ਇਸ ਕਰਕੇ ਸਾਡੀ ਗਵਾਹੀ ਗੁਰੂ ਕਰਦਾ, ਇਹਨਾਂ ਦੀ ਗਵਾਹੀ ਕੋਈ ਨਹੀਂ ਕਰਦਾ। ਇਹਨਾਂ ਦੀ ਗਵਾਹੀ ਤਾਂ ਜਿਹੜੇ ਇਹਨਾਂ ਦਾ ਗਵਾਹੀ ਇਨਸਾਨ ਕਰਦਾ, ਸਾਡੀ ਗਵਾਹੀ ਅਕਾਲ ਪੁਰਖ ਮਹਾਰਾਜ ਕਰਦਾ।
ਠੀਕ ਹੈ। ਹੂੰ
ਇਸ ਕਰਕੇ ਸਾਡਾ ਜਿਹੜਾ ਅਕਾਲ ਪੁਰਖ ਕਰ ਰਿਹਾ, ਇਹਨਾਂ ਨੂੰ ਅਸੀਂ ਇਹਨਾਂ ਨੂੰ ਤੋੜ ਸਾਰਾ ਕੁਝ ਕਰ ਸਕਦੇ ਹਾਂ।
ਹੂੰ ਬਿਲਕੁਲ। ਪਰਚੇ ਤੇ ਪਰਚਾ, ਪਰਚੇ ਤੇ ਪਰਚਾ, ਕੋਟ ਦੁੰਨਾ ਰੈਲੀ ਹੋਈ, ਉਸ ਤੋਂ ਬਾਅਦ ਪਰਚਾ।
ਹਾਂਜੀ, ਸਾਡੀ ਗਵਾਹੀ ਚੰਗੀ।
ਉਹ ਪਰਚਿਆਂ ਨੂੰ ਕਿਵੇਂ ਦੇਖਦੇ ਹੋ? ਕਿਹੜੇ ਕਿਹੜੇ ਪਰਚੇ ਚੱਕੇ ਸੀ ਜਿਵੇਂ? ਚਲੋ
ਕੋਈ ਪਰਚਿਆਂ ਪੁਰਚਿਆਂ ਦੀ ਪਰਵਾਹ ਨਹੀਂ, ਜਿੰਨੇ ਮਰਜ਼ੀ,
ਜਦੋਂ ਗਰੀਬ ਨੂੰ ਬਾਈ ਦਬਾਇਆ ਜਾਂਦਾ ਨਾ, ਫਿਰ ਪਰਚੇ ਹੀ
ਹੂੰ
ਕੋਈ ਪਰਚਿਆਂ ਪੁਰਚਿਆਂ ਦੀ ਪਰਵਾਹ ਨਹੀਂ ਹੈਗੀ।
ਪਾਏ ਜਾਂਦੇ ਨੇ ਵੀਰੇ।
ਜੀ,
ਪਰਚੇ ਮਰਦਾਂ ਲਈ ਬਣੇ ਨੇ, ਜੇਲ੍ਹਾਂ ਵੀ ਮਰਦਾਂ ਲਈ ਬਣੀਆਂ ਨੇ।
ਹੂੰ
ਮਨ ਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਆਪਾਂ ਕਿਸੇ ਗਲਤ ਕੰਮ ਦੇ ਵਿੱਚ ਨਹੀਂ ਗਏ।
ਠੀਕ ਹੈ।
ਹਾਂ,
ਤਸ਼ੱਦਦ ਕਾਫੀ ਹੋਏ ਬਾਈ ਜੀ, ਜਿਵੇਂ ਦੱਸ ਰਹੇ ਨੇ।
ਤਸ਼ੱਦਦ ਇਹ ਹਿਸਾਬ ਲਾ ਲਾ, ਤਸ਼ੱਦਦ ਦੀ ਗੱਲ ਕਹਿਣਾ ਵੀ ਸਾਡੀ ਕੌਮ ਬੰਦ ਬੰਦ ਕੱਟੇ ਗਏ।
ਹੂੰ
ਮੈਨੂੰ ਕੀ ਹੈ, ਮੈਨੂੰ ਹੋਰ ਤਸ਼ੱਦਦ ਕਰ ਲੈਣਗੇ।
ਹੂੰ
ਸਾਡੇ ਜੇਲ੍ਹਾਂ ਦੇ ਵਿੱਚ ਡਿਬਰੂਗੜ੍ਹ ਦੇ ਬੈਠੇ ਨੇ, ਹੋਰ ਨੌਜਵਾਨ ਸਾਡੇ 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ।
ਹੂੰ
ਉਹਨਾਂ ਦੇ ਮੁਤਾਬਕ ਮੇਰੇ ਤਸ਼ੱਦਦ, ਮੇਰਾ 12 ਕਿਲੋ ਵਜ਼ਨ ਤਾਂ ਘਟ ਗਿਆ, ਉਹਨਾਂ ਮੁਤਾਬਕ ਮੇਰਾ ਤਸ਼ੱਦਦ ਕੁਝ ਵੀ ਨਹੀਂ ਹੈਗਾ।
ਹੂੰ ਬਿਲਕੁਲ। ਪਿਛਲੀਆਂ ਸਰਕਾਰਾਂ ਵਿਰੁੱਧ ਵੀ ਤੁਸੀਂ ਬੋਲਦੇ ਰਹੇ ਹੋ ਜਦੋਂ ਵੀ ਕੋਈ ਗੱਲਬਾਤ ਕਰਦੇ, ਸ਼੍ਰੋਮਣੀ ਅਕਾਲੀ ਦਲ ਲਾ ਲਓ, ਹੋਰ, ਪਰ ਉਦੋਂ ਕੋਈ ਐਵੇਂ ਦਾ ਸਿਸਟਮ ਨਹੀਂ ਹੋਣਾ, ਜਦੋਂ ਕੋਈ ਬੋਲਦਾ ਉਹ ਤੇ ਪਰਚਾ।
ਮੈਂ ਤੈਨੂੰ ਸਾਫ਼ ਗੱਲ ਦੱਸਦਾ ਯਾਰ, ਮੈਂ ਨਾ ਚੱਲ ਹੁਣ ਅੱਜ ਗੱਲ ਕਰਦਾ ਤਾਂ ਇਹ ਗੱਲ ਸਵਾਲ ਪੁੱਛ ਲਿਆ।
ਹਾਂਜੀ ਜੀ,
ਮੈਂ ਚਰਨਜੀਤ ਚੰਨੀ ਨੂੰ ਪਿੰਡ ਦੇ ਵਿੱਚ ਘੇਰ ਲਿਆ, ਘੇਰਿਆ ਹੋਇਆ, ਮੈਂ ਕਿਹਾ ਸਵਾਲਾਂ ਦੇ ਜਵਾਬ ਦੇ ਕੇ ਜਾ।
ਹੂੰ ਠੀਕ ਹੈ।
ਪਰ ਉਹ ਬੰਦੇ ਨੇ ਮੈਂ ਬਾਹਰ ਆ ਕੇ ਵੀਡੀਓ ਦੇਖੀਆਂ, ਉਹ ਬੰਦੇ ਨੇ ਬਹੁਤ ਵਧੀਆ ਗੱਲ ਕੀਤੀ।
ਹੂੰ ਹੂੰ
ਉਹ ਬੰਦੇ ਨੇ ਇਹ ਗੱਲ ਕੀਤੀ ਯਾਰ, ਕਹਿੰਦਾ ਲੋਕਤੰਤਰ ਦੁਆਰਾ ਅਧਿਕਾਰ ਆ ਸਵਾਲ ਪੁੱਛਣ ਦਾ।
ਹੂੰ
ਉਹ ਬੰਦੇ ਦੀ ਮੈਂ ਇੰਨਾ ਕੁਛ ਉਹਦੇ ਖਿਲਾਫ ਦੇ ਬੰਦੇ ਦੇ ਬੋਲਿਆ, ਉਹ ਬੰਦੇ ਨੇ ਮੇਰੇ ਤੇ ਕੁਛ ਵੀ ਨਹੀਂ ਕਰਿਆ ਸਾਂਕਾ।
ਹੂੰ ਠੀਕ ਹੈ।
ਉਦੋਂ ਵੀ ਸਾਂਕਾ, ਉਹ ਮੈਨੂੰ ਪਹਿਲਾਂ ਵੀ ਕਹਿੰਦਾ ਸੀਗਾ ਵੀ ਜੇ ਤੇਰੇ ਕੋਈ ਗੱਲ ਆ ਇੱਥੇ ਆ ਕੇ ਮੈਨੂੰ ਦੱਸ, ਉੱਥੇ ਭਦੌੜ ਮੈਨੂੰ ਬੁਲਾ ਰਹੇ, ਪਰ ਮੈਂ ਗਿਆ ਨਹੀਂ।
ਹੂੰ ਹੂੰ ਜੀ,
ਉਹ ਬੰਦੇ ਨੂੰ ਇੰਨਾ ਮੈਂ ਵਿਰੋਧ ਕੀਤਾ, ਬਾਦਲਾਂ ਨੇ ਵਿਰੋਧ ਕੀਤਾ, ਪਰ ਇਹ ਸਾਰੀਆਂ ਹੱਦਾਂ ਟੱਪ ਗਏ ਯਾਰ, ਹਨਾ।
ਹੂੰ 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 ਹੂੰ
ਇਹ ਗਲਤ ਗੱਲਾਂ ਨੇਗੀਆਂ। ਉਹ ਇਨਸਾਨ ਨੇ ਲਾ ਮੇਰੇ ਪਿੱਛੇ ਮੰਨ ਲਾ ਹਾਂ ਦਾ ਨਾਰਾ ਮਾਰਿਆ ਯਾਰ, ਜਿਹਨੇ ਹਾਂ ਦਾ ਨਾਰਾ ਮਾਰਿਆ ਤਾਂ ਮੈਂ ਧੰਨਵਾਦ ਕਰਦਾ, ਪਰ ਪਾਰਟੀਆਂ ਪੂਰਟੀਆਂ ਨਾਲ ਸਾਡੀ ਕਿਸੇ ਨਾਲ ਯਾਰੀ ਨਹੀਂ ਹੈਗੀ।
ਹੂੰ ਹੂੰ
ਜੇ ਕੋਈ ਚੰਗਾ ਇਨਸਾਨ ਕੰਮ ਕਰੂਗਾ ਤਾਂ ਉਹਨੂੰ ਅਸੀਂ ਕਹਾਂਗੇ ਵੀ ਇਹ ਚੰਗਾ, ਠੀਕ ਹੈ ਨਾ ਗੱਲ।
ਠੀਕ ਹੈ। ਹੂੰ ਸੀਐਮ ਭਗਵੰਤ ਮਾਨ ਜਦੋਂ ਮੈਂਬਰ ਪਾਰਲੀਮੈਂਟ ਹੁੰਦੇ ਸੀ, ਐਮਪੀ ਹੁੰਦੇ ਸੀ, ਉਹਨਾਂ ਨੇ ਵੀ ਇੱਕ ਉਹ ਲਾਈ ਸੀ ਵੀ ਹਾਂ ਜੀ ਸਵਾਲ ਪੁੱਛਿਆ ਕਰੋ, ਵੀ ਜਦੋਂ ਪਿੰਡਾਂ 'ਚ ਕੋਈ ਵੀ ਆਉਂਦਾ ਲੀਡਰ ਤਾਂ ਸਵਾਲ ਪੁੱਛੋ। ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਸੀ ਇਹ।
ਇਹ ਵੋਟਾਂ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਜਦੋਂ ਰਾਜਗੱਦੀ ਤੇ ਬਹਿ ਜਾਂਦਾ ਕਹਿੰਦਾ ਤਪੋ ਰਾਜ ਰਾਜੋ ਨਰਕ।
ਹੂੰ ਹੂੰ
ਇਸ ਕਰਕੇ ਜਦੋਂ ਬੰਦਾ ਰਾਜਗੱਦੀ ਤੇ ਬਹਿੰਦਾ ਫਿਰ ਉਦੋਂ ਭੁੱਲ ਜਾਂਦਾ, ਉਦੋਂ ਬੰਦਾ ਅਯਾਸ਼ੀ ਦੇ ਵਿੱਚ ਪੈ ਜਾਂਦਾ, ਨਸ਼ਿਆਂ 'ਚ ਪੈ ਜਾਂਦਾ।
ਹੂੰ ਜੀ,
ਪਰ ਤੇਰੇ ਭਰਾ ਨੇ ਮੈਂਟਲੀ ਹਿਲਾ ਤੇ, ਤੂੰ ਫਿਕਰ ਨਾ ਕਰ, ਤੂੰ ਫਿਕਰ ਨਾ ਕਰ। ਜਿੱਥੇ ਪਹਿਲਾਂ ਇੱਕ ਬੋਤਲ ਪੀਂਦੇ, ਹੁਣ ਦੋ ਪੀਣੀਆਂ ਪੈਂਦੀਆਂ ਨੇ, ਫੇਰ ਨਹੀਂ ਆਉਂਦੀ।
ਠੀਕ ਹੈ, ਠੀਕ ਹੈ। ਹਾਂ, ਹੁਣ ਬਾਰਡਰ ਤੇ ਡਟੇ ਪਿਓ ਫਿਰ ਜਦੋਂ ਤੱਕ।
ਡਟੇ ਹੋਏ, ਡਟੇ ਹੋਏ।
ਭਾਨਾ ਸਿੱਧੂ ਸ਼ੰਭੂ ਬਾਰਡਰ ਤੇ ਪਹੁੰਚਿਆ। ਸੋ ਲਗਾਤਾਰ ਕਹਿ ਰਹੇ ਨੇ ਕਿ ਨੌਜਵਾਨ ਨੇ ਜਿਹੜੇ, ਨੌਜਵਾਨਾਂ 'ਚ ਪੂਰਾ ਜੋਸ਼ ਆ ਕਿ ਕਿਤੇ ਨਾ ਕਿਤੇ ਸਰਕਾਰਾਂ ਨੇ ਜਿਹੜੀਆਂ ਸਰਕਾਰਾਂ ਕਿਸਾਨਾਂ ਪੱਖੀ ਸਹੀ ਨਹੀਂ ਹੈਗੀਆਂ। ਸੋ ਲਗਾਤਾਰ ਜਿਹੜਾ ਪ੍ਰਦਰਸ਼ਨ ਆ ਸ਼ੰਭੂ ਬਾਰਡਰ ਤੇ ਜਾਰੀ ਆ ਤੇ ਵੱਡੇ ਵੱਡੇ ਲੀਡਰ, ਵੱਡੇ ਵੱਡੇ ਆਗੂ ਇੱਥੇ ਪਹੁੰਚ ਰਹੇ ਨੇ। ਹੁਣ 21 ਫਰਵਰੀ ਨੂੰ ਦਿੱਲੀ ਕੂਚ ਦੀ ਪਲੈਨਿੰਗ ਆ ਕਿ ਇੱਥੋਂ ਅੱਗੇ ਵਧਾਂਗੇ। ਦੇਖਣਾ ਹੋਇਆ ਕਿ ਕਿਸ ਤਰੀਕੇ ਨਾਲ ਸ਼ੰਭੂ ਬਾਰਡਰ ਤੋਂ ਕਿਸਾਨ ਅੱਗੇ ਜਾਂਦੇ ਨੇ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.